ਖੰਡ ਅੱਛਰਵਾਲ ਵਿਖੇ ਡੇਰਾ 108 ਸੰਤ ਬਾਬਾ ਹਬੀਰ ਸਿੰਘ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ ਐਨਆਰਆਈ ਵੀਰਾਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਡੇਰੇ ਦੇ ਮੌਜੂਦਾ ਗਦ ਦੀਨਸ਼ੀਨ ਸੰਤ ਜਸਵਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਸੰਤ ਹਬੀਰ ਸਿੰਘ ਜੀ ਦੀ 84ਵੀਂ ਵਰ੍ਹੇ ਸਿਰ ਨੂੰ ਸਮਰਪਿਤ ਧਾਰਮਿਕ ਸਮਾਗਮ ਬੜੀ ਸ਼ਰਧਾਪੂਰਵਕ ਕਰਵਾਏ ਗਏ ਇਸ ਮੌਕੇ 16 ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ

संत जसविंदर सिंह ਵੱਲੋਂ ਆਈਆਂ ਪ੍ਰਮੁੱਖ ਸਖਸ਼ੀਅਤਾਂ ਤੇ ਸਹਿਯੋਗੀ ਸੱਜਣਾ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨੌਜਵਾਨ ਸਭਾ ਦੇ ਪ੍ਰਧਾਨ ਹਰਪਿੰਦਰ ਸਿੰਘ ਪਿੰਦਾ, ਸਰਬਜੀਤ ਸਾਵੀ, ਮਨਦੀਪ ਸਿੰਘ, ਗੁਰਦੀਪ ਸਿੰਘ, ਅਮਰਪਾਲ ਸਿੰਘ ਜੱਸੀ, ਜਸਵੀਰ ਸਿੰਘ ਸੋਨੂ, ਅਮਰਜੀਤ ਸਿੰਘ, ਅਮਨਦੀਪ ਸਿੰਘ ਸਹੋਤਾ, ਵਿੱਕੀ, ਸੁਨੀਲ ਮਹਿ, ਵਿਸ਼ਾਲ ਮਨਵੀਰ ਸਿੰਘ ਪਰੇਮ ਸਿੰਘ ਲੁਧਿਆਣਾ ਮਨਜੀਤ ਕੌਰ ਦਲਜੀਤ ਕੌਰ ਗੁਰਬਖਸ਼ ਕੌਰ ਸੀਮਾ ਰਾਣੀ ਸੋਮਨਾਥ ਮਨਜੀਤ ਸਿੰਘ ਟੇਲਰ ਪਿੰਡਾਂ ਤੋਂ ਇਲਾਵਾ ਵੱਡੀ ਗਿਣਤੀ ਚ ਸੰਗਤਾਂ ਹਾਜ਼ਰ ਸਨ ਇਸ ਮੌਕੇ ਸਮਾਗਮ ਦੌਰਾਨ ਗੁਰੂ ਜੀ ਦੇ ਲੰਗਰ ਅਤੁੱਟ ਵਰਤਾਏ ਗਏ ਕੈਮਰਾਮੈਨ ਰੋਬਿੰਨ ਨਾਲ ਸਾਂਸ ਨਿਊਜ਼ ਦੁਆਬਾ ਲਈ ਖੇਰ ਅੱਛਰਵਾਲ ਤੋਂ ਜਸਵਿੰਦਰ ਸਿੰਘ ਹੀਰ ਦੀ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਘਰ ਦੀ ਸਾ ਸੰਗਤ ਅੱਜ ਦੇਨ ਬੜੇ ਭਾਗਾ ਵਾਲਾ ਗੁਰੂ ਪਾਤਸ਼ਾਹ ਦੀ ਬਪਾਰ ਕਿਰਪਾ ਦੇ ਨਾਲ ਤੰਦਾਂ ਦੇ 108 ਸੰਤ ਬਾਬਾ ਹਵੀਰ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ 84ਵੀਂ ਸਲਾਨਾ ਵਰਤੀ ਨੂੰ ਮੋਕ ਰੱਖਦੇ ਹੋਏ ਏਰੇ ਵਾਲਾ ਨਗਰ ਨਿਵਾਸੀ ਇੰਗਲੈਂਡ ਦੀਆਂ ਸੰਗਤਾਂ ਦੇਸਾਂ ਪ੍ਰਦੇਸ਼ਾਂ ਤੋਂ ਸੰਗਤਾਂ ਵੱਲੋਂ ਸੋਹਾ ਅਖੰਡ ਪਾਠਾਂ ਦੇ ਭੋਗ ਪਏ ਨੇ ਭਾਈ ਮਨਜਿੰਦਰ ਸਿੰਘ ਜੀ ਨੇ ਕਥਾ ਕੀਰਤਨ ਕੀਤਾ ਸਾਰੀਆਂ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਕਥਾ ਕੀਰਤਨ ਸਰਵਣ ਕੀਤਾ ਇਹ ਸਮਾਭਾਗਾ ਨਾਲ ਸਾਨੂੰ ਮਿਲਦਾ ਇਹ ਗਵਾਨਾ ਨਹੀਂ ਚਾਹੀਦਾ ਕਬੀਰ ਸੇਵਾ ਕੋ ਦੋਇ ਪਦ ਇੱਕ ਸੰਤੇ ਕਰਾਮ RAM ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ ਡੇਰੇ ਦਾ ਸਹਿਯੋਗ ਬਹੁਤ ਹੈ ਨਗਰ ਨਿਵਾਸੀ ਸੰਗਤਾਂ ਦਾ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ ਦੇਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋਬੜ ਭਾਗੀ ਪਾਏ ਦੇ ਮਹਾਵਾਕ ਅਨਸਾਰ ਡੇਰਿਆਂ ਨੂੰ ਚੜਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ